ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵਦੀਪ ਮੈਡਮ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਪ੍ਰੋਡਕਟ ਬਣਾ ਕਰਕੇ ਆਪਾਂ ਰੈਡੀ ਕਰਤਾ। ਮੈਨੂੰ ਪਤਾ ਕਿ ਮੈਂ ਥੋੜ੍ਹਾ ਜਿਹਾ ਲੇਟ ਹਾਂ ਤੁਹਾਡੇ ਆਊਟਫਿਟ ਨੂੰ ਰੈਡੀ ਕਰਨ ਵਾਸਤੇ, ਪਰ ਜੋ ਇਸ 'ਤੇ ਕਾਰੀਗਰੀ ਹੋਈ ਹੈ ਨਾ ਅਤੇ ਜੋ ਆਪਣਾ ਇਹ ਪੀਸ ਬਣਿਆ, ਇਹ ਮੇਰੇ ਹਿਸਾਬ ਨਾਲ ਸਿੰਗਲ ਪੀਸ ਹੀ ਬਣੂਗਾ, ਦੁਬਾਰਾ ਇਸ ਨਾਲ ਦਾ ਪੀਸ ਹੀ ਨਹੀਂ ਬਣਨਾ। ਇੰਨਾ ਸੋਹਣਾ ਬਣਿਆ, ਇੰਨੀ ਸੋਹਣੀ ਕਾਰੀਗਰੀ ਆਈ ਹੈ। ਇਹਨੂੰ ਬਣਾਉਣ 'ਤੇ ਬਹੁਤ ਜ਼ਿਆਦਾ ਕਾਰੀਗਰ ਬੈਠੇ ਸੀ ਅਤੇ ਬਹੁਤ ਜ਼ਿਆਦਾ ਟਾਈਮਿੰਗ ਆਈ ਇਸ ਪ੍ਰੋਡਕਟ ਨੂੰ ਬਣਾਉਣ 'ਤੇ। ਅਤੇ ਜਿੰਨਾ ਮੈਂ ਆਪਦੀ ਅੱਖਾਂ ਨਾਲ ਇਹ ਵਾਲਾ ਪੀਸ ਦੇਖਿਆ ਨਾ, ਜਿੰਨਾ ਟਾਈਮ ਮੈਂ ਦੇਖਿਆ ਇਸ ਪੀਸ ਨੂੰ, ਦਿਲੋਂ ਕਹਿ ਰਿਹਾ, ਮੈਨੂੰ ਇਸ ਆਊਟਫਿਟ ਨਾਲ ਨਾ ਪਿਆਰ ਹੋ ਗਿਆ। ਅਗਰ ਮੈਂ ਕੁੜੀ ਹੁੰਦਾ ਨਾ, ਮੈਂ ਪੱਕਾ ਇਹ ਵਾਲੀ ਵੀਡੀਓ ਪਾ ਕਰਕੇ ਨਾ, ਆਪਣੀ ਡਰੈਸ ਪਾ ਕਰਕੇ ਨਾ ਵੀਡੀਓ ਅਪਲੋਡ ਕਰਨੀ ਸੀਗੀ। ਸੱਚੀ ਦਿਲੋਂ ਕਹਿ ਰਿਹਾ ਕਿ ਮੈਡਮ, ਬਹੁਤ ਸੋਹਣੀ ਆਊਟਫਿਟ ਬਣੀ ਹੈ ਆਪਣੀ। ਇੰਨਾ ਸੋਹਣਾ ਬੈਕ ਦਾ ਡਿਜ਼ਾਈਨ ਗਲੇ ਦਾ ਬਣਾਇਆ ਨਾ ਆਪਾਂ, ਅਤੇ ਇੰਨੀ ਸੋਹਣੀ ਇਸ 'ਤੇ ਐਮਬਰੋਇਡਰੀ ਹੋਈ ਹੈ। ਫੁੱਲੀ ਸ਼ਿਮਰ ਦਾ ਪੀਸ ਰਸਟ ਕਲਰ 'ਚ ਇੰਨਾ ਸੋਹਣਾ ਲੱਗ ਰਿਹਾ ਨਾ। ਮੈਨੂੰ ਪਤਾ ਕਿ ਮੈਂ ਬਹੁਤ ਤਾਰੀਫ ਕਰ ਰਿਹਾ, ਬਟ ਇਹ ਪੀਸ ਤਾਰੀਫ ਕਰਨ ਦੇ ਲਾਇਕ ਹੈਗਾ। ਬਹੁਤ ਜ਼ਿਆਦਾ ਸੋਹਣਾ ਬਣਿਆ। ਤੁਸੀਂ ਜਦੋਂ ਇਹ ਆਪਦਾ ਪੀਸ ਅੰਗੇਜਮੈਂਟ 'ਤੇ ਪਾਓਗੇ ਨਾ, ਸਾਰਿਆਂ ਨੇ ਖੜ੍ਹ ਖੜ੍ਹ ਦੇਖਣਾ। Thank you so much, ma'am, thank you so.